ਕਿ ਦੋ ਸਾਲ ਪਹਿਲਾਂ ਇੱਕ ਖਬਰ ਲੱਗੀ ਹੋਣੀ ਆ, ਇੱਕ ਧੀ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਪਿਓ ਦੇ ਕਤਲ ਦੇ ਇਲਜ਼ਾਮ 'ਚ। ਤੇ ਇਸ ਪੂਰੇ ਕੇਸ ਨੂੰ ਜਾਣਨ ਦੀ ਕੋਸ਼ਿਸ਼ ਆਪਾਂ ਇਹ ਕਰਦੇ ਹਾਂ ਕਿ ਮਸਲਾ ਕੀ ਸੀ ਤੇ ਅਦਾਲਤ 'ਚ ਜਾ ਕੇ ਬਿਲਕੁਲ ਫੈਸਲਾ ਕਿਉਂ ਪਲਟ ਜਾਂਦਾ ਹੈ। ਜਦੋਂ ਬੰਦਾ ਘਰੇ ਪਿਆ ਹੁੰਦਾ ਤਾਂ ਉਹਦੀ ਲੜਕੀ ਗਵਾਂਢੀ ਕੋਲ ਜਾਂਦੀ ਹੈ ਕਿ ਅੰਕਲ, ਮੇਰੇ ਪਿਤਾ ਜੀ ਇੱਦਾਂ ਡਿੱਗੇ ਪਏ ਆ ਜਾਂ ਉਹਨਾਂ ਦਾ ਖੂਨ ਨਿਕਲ ਰਿਹਾ। ਹੁਣ ਬਾਅਦ ਦੇ ਵਿੱਚ ਉਸੇ ਹੀ ਲੜਕੀ ਨੂੰ ਦੋਸ਼ੀ ਮੰਨ ਕੇ ਕੇਸ ਚਲਾਇਆ ਜਾਂਦਾ ਤੇ ਉਹਦੇ ਦੋ ਸਾਲ ਦੋ ਮਹੀਨੇ ਜੇਲ੍ਹ ਚ ਲੱਗਦੇ ਆ। ਇਹਨਾਂ ਦੋਨੇ ਵਕੀਲ ਸਾਹਿਬਾਨਾਂ ਦੀ ਕੋਸ਼ਿਸ਼ 'ਚ ਉਹ ਸਫਲ ਹੁੰਦੀ ਹੈ ਤੇ ਉਹ ਲੜਕੀ ਅੱਜ ਬਾਹਰ ਆ ਜਾਂਦੀ ਹੈ।
ਦੇਖੋ, ਪੁਲਿਸ ਦੀ ਸਟੋਰੀ ਪੜਨ ਤੋਂ ਹੀ ਬੜੀ ਕਮਜ਼ੋਰ ਲੱਗ ਰਹੀ ਸੀ। ਸ਼ੁਰੂ 'ਚ ਡਾਊਟ ਹੋ ਰਿਹਾ ਸੀਗਾ ਕਿ ਇੱਕ ਪਰਿਵਾਰ ਜਿਹੜਾ ਇੱਕ ਕਮਰਾ ਤੇ ਇੱਕ ਰਸੋਈ ਦੇ ਉਸ 'ਚ ਰਹਿ ਰਿਹਾ ਹੈਗਾ ਤੇ ਪਰਿਵਾਰ ਵਿੱਚ ਤਿੰਨ ਕੁੜੀਆਂ ਤੇ ਇੱਕ ਮੁੰਡਾ ਘਰੇ ਹੈਗੇ ਆ, ਤੇ ਇੱਕ ਕੋਈ ਲੜਕੀ ਉਹਦਾ ਮਰਡਰ ਕਰੇਗੀ ਤੇ ਬਾਕੀ ਤਿੰਨ ਨੂੰ ਪਤਾ ਨਹੀਂ ਲੱਗਿਆ।
ਠੀਕ ਹੈ ਜੀ। ਹੂੰ ਹੂੰ ਹੂੰ
ਉਹ ਮੌਜੂਦ ਸੀਗੇ ਪੁਲਿਸ ਦੀ ਸਟੋਰੀ 'ਚ, ਪਰ ਉਹਨਾਂ ਨੂੰ ਪਤਾ ਨਹੀਂ ਲੱਗਿਆ, ਇਹ ਵਿਸ਼ਵਾਸ ਵਾਲੀ ਗੱਲ ਨਹੀਂ ਹੈ। ਇਹ ਗੱਲ ਸੋਚ ਲਈ ਕਿ ਲੜਕੀ ਨੇ ਮਰਡਰ ਜੇ ਕੀਤਾ ਹੁੰਦਾ, ਜਦ ਕਿਸੇ ਨੂੰ ਪਤਾ ਹੀ ਨਹੀਂ ਹੈ, ਫਿਰ ਉਹਦੇ ਕੋਲ ਜਾ ਕੇ ਕਿਉਂ ਕਹੇਗੀ ਕਿ ਅੰਕਲ ਜੀ ਮੈਨੂੰ ਬਚਾ ਲਓ, ਜਦ ਤੱਕ ਫੜੀ ਹੀ ਨਹੀਂ ਗਈ ਹੈ,
ਹੂੰ ਹੂੰ
ਤੇ ਮੇਰੇ ਤੋਂ ਪਿਤਾ ਜੀ ਦਾ ਕਤਲ ਹੋ ਗਿਆ, ਮੈਨੂੰ ਬਚਾ ਲਓ।
ਹੂੰ
ਇਹ ਸਟੋਰੀ ਪੁਲਿਸ ਨੇ ਬਾਅਦ ਵਿੱਚ ਉਹਨੂੰ ਇਨਵੋਲਵ ਕਰਨ ਲਈ ਬਣਾਈ ਸੀਗੀ। ਆਪਣੇ ਪਿਓ ਨੂੰ ਬਚਾਉਣ ਲਈ ਪੜੋਸੀਆਂ ਨੂੰ ਇਕੱਠੇ ਕਰ ਰਹੀ ਹੈ, ਡਾਕਟਰ ਨਾਲ ਹਸਪੀਟਲ ਭਜਾ ਕੇ ਲੈ ਜਾ ਰਹੀ ਹੈ, ਹਸਪੀਟਲ ਤੱਕ ਜਾ ਰਹੀ ਹੈ ਬਚਾਓ ਬਚਾਓ ਕਰਦੀ ਨਾਲ, ਤੇ ਉਹ ਮਰਡਰ ਕਰਕੇ ਇੱਕ ਸਿਰਫ ਉਹਦੀ ਛਾਤੀ ਤੇ ਸਿਰਫ ਇੱਕ ਇੰਜਰੀ ਹੈ ਇੱਕ, ਉਹ ਵੀ ਕਿਚਨ ਨਾਈਫ ਜਿਹੜਾ ਮੂਹਰੇ ਤੋਂ ਗੋਲ ਹੈ, ਗੋਲ ਨਾਲ ਇੰਜਰ ਕਰਨਾ ਜਿਹੜਾ ਦੋ ਦਿਨ ਪਹਿਲੇ ਸੋਚ ਕੇ ਬੈਠੀ ਹੈ, ਉਹ ਕੋਈ ਇਦਾਂ ਦਾ ਹਥਿਆਰ ਨਹੀਂ ਰੱਖੇਗੀ ਜਿਹਦੇ ਨਾਲ ਚਾਂਸਸ ਘੱਟ ਹੋਣ।
ਹੂੰ ਹੂੰ ਠੀਕ ਹੈ। ਹੂੰ
ਦੋ ਸਾਲ ਦੋ ਮਹੀਨੇ ਬਾਅਦ ਦੋ ਤਰੀਕ ਨੂੰ ਜਿਹੜਾ ਅਦਾਲਤ ਤੋਂ ਬਰੀ ਕੀਤਾ ਗਿਆ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜੀ ਕਿ ਟੋਟਲੀ ਇਹ ਫ੍ਰੀ ਆਫ ਕਾਸਟ ਕੇਸ ਕੀਤਾ ਗਿਆ।
ਹੂੰ
ਕਿਸੇ ਕਿਸਮ ਦੀ ਕਿਸੇ ਵੀ ਕਲਾਇੰਟ ਤੋਂ ਫੀਸ ਨਹੀਂ ਲਈ ਗਈ। ਇੰਨੀ ਕੁ ਡੂੰਘਾਈ ਨਾਲ ਤੇ ਇੰਨੀਆਂ ਡੀਪ ਅਸੀਂ ਸਟੱਡੀ ਕੀਤੀ ਇਸ ਕੇਸ ਦੇ ਵਿੱਚ, ਉਸ ਬੱਚੇ ਦੇ ਜਿਹੜੀ ਫਿਜ਼ੀਕ ਸੀਗੀ ਉਸ ਨੂੰ ਵੀ ਇਗਨੋਰ ਕੀਤਾ ਗਿਆ ਕਿ ਉਹ ਬੱਚਾ ਅੱਜ ਤੋਂ ਦੋ ਸਾਲ ਦੋ ਮਹੀਨੇ ਪਹਿਲਾਂ ਇੱਕ ਕੁਪੋਸ਼ਿਤ ਬੱਚਾ ਸੀ ਕਹਿ ਸਕਦੇ ਹਾਂ, ਮੈਲ ਨਿਊਟ੍ਰੀਸ਼ਨਡ।
ਤੇ ਪੁਲਿਸ ਨੇ ਜੋ ਆਪਣੀ ਇੱਕ ਸਟੋਰੀ ਬਣਾਈ, ਜੋ ਕਹਾਣੀ ਘੜੀ, ਪਹਿਲੇ ਹੀ ਸੌਖਾ ਕੰਮ ਸੋਚ ਲਿਆ ਕਿ ਇਹ ਲੜਕੀ ਨੂੰ ਫਸਾ ਦਿੰਦੇ ਆ ਤੇ ਐਦਾਂ ਐਦਾਂ ਦਾ ਇਹ ਕਹਾਣੀਆਂ ਘੜ ਲੈਂਦੇ ਆ।
ਹੂੰ
ਉਹ ਕਹਾਣੀਆਂ ਜੋ ਘੜੀਆਂ ਗਈਆਂ, ਉਹਨੂੰ ਤੋੜਨ ਲਈ, ਉਹਨਾਂ ਨੂੰ ਕਾਊਂਟਰ ਕਰਨ ਲਈ ਉਹ ਪਰਿਵਾਰ ਦਾ ਨਾ ਤਾਂ ਕੋਈ ਮੈਂਬਰ ਸਮਰਥ ਸੀਗਾ ਤੇ ਕੁੜੀ ਵੀ ਜੇਲ੍ਹ ਦੇ ਅੰਦਰ ਸੀਗੀ, ਉਹਦਾ ਵੀ ਸੰਪਰਕ ਨਹੀਂ ਸੀਗਾ ਕਿ ਕਿਸੇ ਮੀਡੀਆ ਨਾਲ ਗੱਲ ਹੋ ਸਕੇ ਜਾਂ ਕਿਸੇ ਪਬਲਿਕ ਨੂੰ ਦੱਸ ਸਕੇ।
ਹੂੰ ਹੂੰ
ਤਾਂ ਉਹ ਵਿਚਾਰਿਆਂ ਦੀ ਗੱਲ ਕਿਤੇ ਰੱਖਣ ਦਾ ਪਲੇਟਫਾਰਮ ਉਹਨਾਂ ਨੂੰ ਨਹੀਂ ਮਿਲਿਆ। ਇਹ ਵੀ ਕਾਰਨ ਰਿਹਾ ਕਿ ਉਹ ਇੰਨੀ ਦੇਰ ਬਾਅਦ ਨਿਆਂ ਮਿਲ ਸਕਿਆ।
ਹੂੰ ਇਹ ਅਸੀਂ ਵੀ ਮੀਡੀਆ ਵਾਲੇ ਖਬਰ ਲਾ ਦਿੰਦੇ ਹਾਂ, ਇਹ ਹੱਤਿਆ ਹੋ ਗਈ ਤੇ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਕਤਲ ਦੇ ਵਿੱਚ, ਤੇ ਇਸੇ ਆਧਾਰ ਤੇ ਹੀ ਸਾਰੇ ਆਪਦੀ ਰਾਏ ਆਪਦੇ ਦਿਮਾਗ 'ਚ ਘੜ ਲੈਂਦੇ ਆ। ਕੋਈ ਨਹੀਂ ਇੰਤਜ਼ਾਰ ਕਰਦਾ, ਨਾ ਅਸੀਂ ਕਰਦੇ ਹਾਂ ਨਾ ਤੁਸੀਂ ਕਰਦੇ ਹੋ, ਕਿ ਇਹ ਕੇਸ ਭਾਈ ਹਜੇ ਅਦਾਲਤ 'ਚ ਵੀ ਜਾਣਾ, ਉੱਥੇ ਦਲੀਲਾਂ ਦੇ ਹਿਸਾਬ ਨਾਲ ਪਰਖੇ ਜਾਣਾ, ਉੱਥੇ ਬਹੁਤ ਹੀ ਜਿਵੇਂ ਇਹਨਾਂ ਨੇ ਕਿਹਾ ਕਿ ਉਹ ਕੁੜੀ ਦੀ ਸਰੀਰਕ ਸਮਰੱਥਾ ਹੀ ਨਹੀਂ ਸੀ, ਉਹਦਾ ਮਾਨਸਿਕ ਕੀ ਮਾਨਸਿਕ ਪੱਧਰ ਕੀ ਸੀ, ਹਰ ਚੀਜ਼ ਵਾਚੀ ਜਾਣੀ ਸੀਗੀ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਅਸੀਂ ਸਾਰੇ ਲੋਕ ਧਾਰਨਾਵਾਂ ਦਾ ਸ਼ਿਕਾਰ ਹੁੰਨੇ ਆ। ਕਈ ਵਾਰ ਅਕਸਰ ਆਪਾਂ ਦੇਖਦੇ ਆ ਨਾ, ਕੇਸ ਕੋਈ ਆਉਂਦਾ ਤੇ ਮੁੱਢਲੀ ਜਾਣਕਾਰੀ ਜਿੰਨੀ ਕੁ ਸਾਹਮਣੇ ਆਈ ਹੁੰਦੀ ਆ ਉਹਦੇ ਆਧਾਰ ਤੇ ਆਪਾਂ ਕਹਿਣ ਲੱਗ ਜਾਂਦੇ ਯਾਰ ਫਲਾਨਾ ਕਾਤਲ ਹੈ। ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਦੋ ਸਾਲ ਪਹਿਲਾਂ ਇੱਕ ਖਬਰ ਲੱਗੀ ਹੋਣੀ ਆ, ਇੱਕ ਧੀ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਪਿਓ ਦੇ ਕਤਲ ਦੇ ਇਲਜ਼ਾਮ 'ਚ, ਤਾਂ ਹਜ਼ਾਰਾਂ ਫੇਸਬੁੱਕੀ ਵਿਦਵਾਨਾਂ ਨੇ ਜਾਂ ਮੇਰੇ ਵਰਗਿਆਂ ਨੇ ਵੀ ਇਹ ਲਿਖ ਕੇ ਪਾਇਆ ਹੋਣਾ ਯਾਰ ਵੀ ਕਿੰਨੀ ਮਾੜੀ ਗੱਲ ਹੈ, ਕਲਯੁੱਗ ਆ ਗਿਆ, ਬਹੁਤ ਕੁਛ ਹੈ। ਪਰ ਪੁਲਿਸ ਦੀਆਂ ਕਹਾਣੀਆਂ ਦੇ ਨਾਲੋਂ ਅਦਾਲਤ ਦੇ ਫੈਸਲੇ ਵੱਖਰੇ ਹੁੰਦੇ ਆ, ਕਿਉਂਕਿ ਬਹੁਤ ਢੰਗਾਂ ਦੇ ਨਾਲ ਉੱਥੇ ਸੱਚ ਪਰਖਿਆ ਜਾਣਾ। ਤੇ ਅਜਿਹਾ ਹੀ ਇੱਕ ਮਸਲਾ ਚੰਡੀਗੜ੍ਹ ਤੋਂ ਸਾਹਮਣੇ ਆਇਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਗੁਰਦਿੱਤ ਸਿੰਘ ਸੈਣੀ ਨੇ ਤੇ ਐਡਵੋਕੇਟ ਕਰਮਜੀਤ ਸਿੰਘ ਜੀ ਨੇ, ਦੋਨਾਂ ਨਾਲ ਗੱਲਬਾਤ ਕਰਾਂਗੇ ਤੇ ਇਸ ਪੂਰੇ ਕੇਸ ਨੂੰ ਜਾਣਨ ਦੀ ਕੋਸ਼ਿਸ਼ ਆਪਾਂ ਇਹ ਕਰਦੇ ਹਾਂ ਕਿ ਮਸਲਾ ਕੀ ਸੀ ਤੇ ਅਦਾਲਤ 'ਚ ਜਾ ਕੇ ਬਿਲਕੁਲ ਫੈਸਲਾ ਕਿਉਂ ਪਲਟ ਜਾਂਦਾ ਹੈ। ਤੇ ਦੋ ਸਾਲ ਉਸ ਲੜਕੀ ਨੇ ਲਗਭਗ ਦੋ ਸਾਲ ਜਿਹੜੇ ਉਹਨੇ ਜੇਲ੍ਹ 'ਚ ਬਿਤਾਏ ਆ, ਉਹ ਉਹ ਕੀ ਇਹ ਸਾਡੇ ਮੁੱਢਲੀਆਂ ਜਾਂਚਾਂ ਦੀ ਕਮੀ 'ਚ ਰਹਿ ਗਈ ਜਾਂ ਕੌਣ ਉਹਦੇ ਲਈ ਜ਼ਿੰਮੇਵਾਰ ਹੈ, ਇਹਦੀ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਬਿਲਕੁਲ।
ਇਹ ਕੇਸ ਕੀ ਆ ਪਹਿਲਾਂ ਤਾਂ ਇਹਨੂੰ ਦੱਸੋ। ਮੈਂ ਵੀ ਅਖਬਾਰ ਦੇ ਵਿੱਚ ਹੀ ਇਹ ਖਬਰ ਪੜ੍ਹੀ ਹੈਗੀ ਤੇ ਜਿਹਦੇ ਚ ਰਾਹੀਂ ਮੈਂ ਤੁਹਾਨੂੰ ਇਹ ਸੰਪਰਕ ਕਰਿਆ। ਇਹ ਮਸਲਾ ਕੀ ਆ ਪਹਿਲਾਂ ਤਾਂ, ਜੇ ਦੋ ਸਾਲ ਪਹਿਲਾਂ ਜਦੋਂ ਗੱਲ ਸ਼ੁਰੂ ਹੋਈ ਹੈ, ਕੀ ਸੀ ਇਹ ਮਸਲਾ?
ਇਹ ਮਸਲਾ ਹੈਗਾ ਨੌ ਅਗਸਤ ਦੋ ਹਜ਼ਾਰ ਤੇਈ ਦਾ।
ਠੀਕ ਹੈ ਜੀ।
ਨੌ ਅਗਸਤ ਦੋ ਹਜ਼ਾਰ ਤੇਈ ਨੂੰ ਇੱਕ ਸੁਮਈ ਲਾਲ ਦੀ ਡੈਥ ਹੋ ਜਾਂਦੀ ਹੈ।
ਠੀਕ ਹੈ।
ਮੈਂ ਮਰਡਰ ਨਹੀਂ ਕਵਾਂਗਾ, ਡੈਥ ਹੋ ਜਾਂਦੀ ਹੈ।
ਹਾਂ,
ਉਸ 'ਚ ਇੱਕ ਗਵਾਹ ਗੁਲਾਬ ਸਿੰਘ ਦਾ ਜ਼ਿਕਰ ਆਉਂਦਾ ਹੈ ਪੁਲਿਸ ਦੀ ਸਟੋਰੀ 'ਚ ਕਿ ਉਹ ਗੁਲਾਬ ਸਿੰਘ ਪੜੋਸ 'ਚ ਆਪਣੇ ਠੰਡਾ ਪਾਣੀ ਪੀਣ ਲਈ ਪੜੋਸੀ ਦੇ ਘਰ ਜਾਂਦਾ ਹੈ ਕਿ ਫਰਿੱਜ 'ਚੋਂ ਠੰਡਾ ਪਾਣੀ ਲਵਾਂਗਾ। ਮੌਕੇ ਤੇ ਪਹੁੰਚਦਾ ਹੈ ਤੇ ਥੱਲੇ ਸੁਮਈ ਲਾਲ ਇੰਜਰਡ ਪਿਆ ਹੈ, ਉਹਦੇ ਛਾਤੀ ਤੇ ਚੋਟ ਲੱਗੀ ਹੋਈ ਹੈ ਤੇ ਉਹਦੀ ਕੁੜੀ ਅਨੀਤਾ ਉਹ ਖੂਨ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ।
ਤੇ ਉਸ ਤੋਂ ਬਾਅਦ ਉਹ Asha ਜਿਹੜੀ ਦੂਜੀ ਲੜਕੀ ਹੈ ਉਹਨਾਂ ਦੀ, ਜੇ ਇਸ ਕੇਸ ਜੋ ਅਕਿਊਜ਼ਡ ਹੈ, ਜਿਸ ਤੇ ਇਲਜ਼ਾਮ ਲੱਗੇ ਨੇ ਬਾਅਦ ਚ, ਉਹ ਉਹਨਾਂ ਨੂੰ ਕਹਿੰਦੀ ਹੈ ਅੰਕਲ ਮੇਰੇ ਪਿਤਾ ਦੇ ਚੋਟ ਲੱਗੀ ਹੋਈ ਹੈ, ਸਾਈਕਲ ਤੇ ਆਂਦੇ ਹੋਏ ਡਿੱਗ ਗਏ ਨੇ ਤੇ ਇਹਨਾਂ ਦੇ ਚੋਟ ਹੈ, ਇਹਨਾਂ ਨੂੰ ਲੈ ਕੇ ਹਸਪੀਟਲ ਚੱਲਦੇ ਆ।
ਹੂੰ ਹੂੰ ਹੂੰ
ਉਹ ਲੋਕਲ ਡਾਕਟਰ ਕੋਲ ਜਾਂਦੇ ਨੇ। ਲੋਕਲ ਡਾਕਟਰ ਕਹਿੰਦਾ ਹੈ ਕਿ ਮੇਰੇ ਵੱਸ ਦੀ ਗੱਲ ਨਹੀਂ ਹੈ, ਇਹ ਵੱਡਾ ਮਸਲਾ ਹੈਗਾ, ਤੁਸੀਂ ਇਹਨੂੰ ਕਿਸੇ ਗਵਰਨਮੈਂਟ ਹਸਪੀਟਲ 'ਚ ਲੈ ਜਾਓ। ਉਸ ਤੋਂ ਬਾਅਦ ਉਹਨੂੰ ਗਵਰਨਮੈਂਟ ਹਸਪੀਟਲ ਸੈਕਟਰ ਸੋਲਾਂ ਲੈ ਜਾਇਆ ਜਾਂਦਾ ਹੈ।
ਠੀਕ ਹੈ ਜੀ।
ਹੂੰ
ਸੋਲਾਂ ਹਸਪੀਟਲ ਦੇ ਡਾਕਟਰਸ ਨੂੰ ਬ੍ਰੌਡ ਡੈਡ ਡਿਕਲੇਅਰ ਕਰ ਦਿੰਦੇ ਆ ਕਿ ਆਂਦੇ ਹੋਏ ਹੀ ਮੌਤ ਹੋ ਚੁੱਕੀ।
ਜੀ।
ਉਸ ਤੋਂ ਬਾਅਦ ਨੈਕਸਟ ਡੇ ਕ੍ਰਮੇਸ਼ਨ ਹੁੰਦੀ ਹੈ ਉਹਨਾਂ ਦੀ ਦਸ ਅਗਸਤ ਨੂੰ।
ਹੂੰ
ਕ੍ਰਮੇਸ਼ਨ ਤੋਂ ਬਾਅਦ ਪੁਲਿਸ ਦੀ ਸਟੋਰੀ ਇਹ ਆ ਜਾਂਦੀ ਹੈ ਕਿ Asha ਜੋ ਲੜਕੀ ਹੈ, ਉਹਨੇ ਆਪਣੇ ਆਪ ਜਾ ਕੇ ਜਿਹੜਾ ਪੜੋਸੀ ਗੁਲਾਬ ਸਿੰਘ ਸੀਗਾ ਉਹਦੇ ਕੋਲ ਜਾ ਕੇ ਖੁਦ ਕਬੂਲਿਆ ਕਿ ਮੇਰੇ ਤੋਂ ਗਲਤੀ ਹੋ ਗਈ ਅੰਕਲ, ਮੈਨੂੰ ਬਚਾ ਲਓ,
ਜੀ ਹੂੰ ਹੂੰ
ਤੇ ਮੇਰੇ ਤੋਂ ਆਪਣੇ ਪਿਤਾ ਦਾ ਕਤਲ ਹੋ ਗਿਆ, ਕਿਉਂਕਿ ਮੈਂ ਰੋਜ਼ ਦੇ ਘਰ ਦੇ ਕਲੇਸ਼ਾਂ ਤੋਂ ਦੁਖੀ ਸੀ, ਕਿਉਂਕਿ ਉਹ ਸ਼ਰਾਬ ਪੀ ਕੇ ਘਰੇ ਕਲੇਸ਼ ਕਰਦਾ ਸੀ, ਸਾਡੇ ਨਾਲ ਮਾਰ ਪਿਟਾਈ ਕਰਦਾ ਸੀ, ਤੇ ਦੋ ਦਿਨ ਪਹਿਲੇ ਮੈਂ ਸੋਚ ਕੇ ਬੈਠੀ ਸੀ ਜੇ ਅੱਜ ਦੇ ਦਿਨ ਉਹ ਪੀ ਕੇ ਆਇਆ ਤਾਂ ਮੈਂ ਉਹਨੂੰ ਜਾਨ ਤੋਂ ਮਾਰ ਦੇਵਾਂ।
ਹੂੰ ਹੂੰ
ਇਹ ਪੁਲਿਸ ਦੀ ਇੰਟਾਇਰ ਸਟੋਰੀ ਹੈ।
ਹੂੰ ਇਹ ਆ। ਪਰ ਫਿਰ ਜਦੋਂ ਅਦਾਲਤ 'ਚ ਕੇਸ ਲੱਗਦਾ, ਅਦਾਲਤ ਦੇ ਵਿੱਚ ਕੇਸ ਪੁਲਿਸ ਦੀ ਕਹਾਣੀ ਹੈ ਜਿਹੜੀ ਜਾਂ ਉਹਨਾਂ ਦਾ ਇਨਵੈਸਟੀਗੇਸ਼ਨ ਆ, ਉਹ ਟਿਕਦੀ ਕਿਉਂ ਨਹੀਂ? ਉਹ ਵੱਖਰਾ ਕਿਉਂ ਆਇਆ ਇੰਨਾ ਫੈਸਲਾ, ਜੋ ਕੁਛ ਅਦਾਲਤ 'ਚ ਹੋਇਆ, ਜੇ ਤੁਸੀਂ ਦੱਸ ਸਕੋ?
ਦੇਖੋ, ਪੁਲਿਸ ਦੀ ਸਟੋਰੀ ਪੜਨ ਤੋਂ ਹੀ ਬੜੀ ਕਮਜ਼ੋਰ ਲੱਗ ਰਹੀ ਸੀ ਸ਼ੁਰੂ 'ਚ, ਡਾਊਟ ਹੋ ਰਿਹਾ ਸੀਗਾ ਕਿ ਇੱਕ ਪਰਿਵਾਰ ਜਿਹੜਾ ਇੱਕ ਕਮਰਾ ਤੇ ਇੱਕ ਰਸੋਈ ਦੇ ਉਸ 'ਚ ਰਹਿ ਰਿਹਾ ਹੈਗਾ, ਤੇ ਪਰਿਵਾਰ ਵਿੱਚ ਤਿੰਨ ਕੁੜੀਆਂ ਤੇ ਇੱਕ ਮੁੰਡਾ ਘਰੇ ਹੈਗੇ ਆ, ਤੇ ਇੱਕ ਕੋਈ ਲੜਕੀ ਉਹਦਾ ਮਰਡਰ ਕਰੇਗੀ ਤੇ ਬਾਕੀ ਤਿੰਨ ਨੂੰ ਪਤਾ ਨਹੀਂ ਲੱਗਿਆ।
ਠੀਕ ਹੈ ਜੀ। ਹੂੰ ਹੂੰ ਹੂੰ
ਉਹ ਮੌਜੂਦ ਸੀਗੇ ਪੁਲਿਸ ਦੀ ਸਟੋਰੀ 'ਚ, ਪਰ ਉਹਨਾਂ ਨੂੰ ਪਤਾ ਨਹੀਂ ਲੱਗਿਆ, ਇਹ ਵਿਸ਼ਵਾਸ ਵਾਲੀ ਗੱਲ ਨਹੀਂ ਹੈ। ਜਾਂ ਫਿਰ ਪੁਲਿਸ ਚਾਹੁੰਦੀ ਤਾਂ ਉਹਨੂੰ ਐਡ ਕਰਦੀ ਕਿ ਬਾਕੀ ਤਿੰਨੋਂ ਵੀ ਸਾਜ਼ਿਸ਼ ਸ਼ਾਮਲ ਸੀਗੇ, ਉਹ ਵੀ ਨਹੀਂ ਪੁਲਿਸ ਨੇ ਕੀਤਾ।
ਹੂੰ
ਤੇ ਜਿਹੜਾ ਬੰਦਾ, ਲੜਕੀ ਸਪੈਸ਼ਲੀ, ਲੜਕੀ ਦਾ ਪਿਓ ਨਾਲ ਜ਼ਿਆਦਾ ਨਿੱਘਾ ਰਿਸ਼ਤਾ ਹੁੰਦਾ ਹੈ ਇਨ ਕੰਪੈਰੀਜ਼ਨ ਟੂ ਮਦਰ ਵੀ, ਮਾਂ ਨਾਲੋਂ ਵੀ।
ਰਿਸ਼ਤਾ ਹੁੰਦਾ, ਹਾਂ, ਹੂੰ ਹੂੰ
ਤੇ ਇੱਕ ਕੁੜੀ ਜਿਹੜੀ ਆਪਣੇ ਪਿਓ ਨੂੰ ਬਚਾਉਣ ਲਈ ਪੜੋਸੀਆਂ ਨੂੰ ਇਕੱਠੇ ਕਰ ਰਹੀ ਹੈ, ਡਾਕਟਰ ਨਾਲ ਹਸਪੀਟਲ ਭਜਾ ਕੇ ਲੈ ਜਾ ਰਹੀ ਹੈ, ਹਸਪੀਟਲ ਤੱਕ ਜਾ ਰਹੀ ਹੈ ਬਚਾਓ ਬਚਾਓ ਕਰਦੀ ਨਾਲ, ਤੇ ਉਹ ਮਰਡਰ ਕਰਕੇ ਇੱਕ ਸਿਰਫ ਇੱਕ ਉਹਦੀ ਛਾਤੀ ਤੇ ਸਿਰਫ ਇੱਕ ਇੰਜਰੀ ਹੈ ਇੱਕ, ਉਹ ਵੀ ਕਿਚਨ ਨਾਈਫ ਜਿਹੜਾ ਮੂਹਰੇ ਤੋਂ ਗੋਲ ਹੈ, ਗੋਲ ਨਾਲ ਇੰਜਰ ਕਰਨਾ ਜਿਹੜਾ ਦੋ ਦਿਨ ਪਹਿਲੇ ਸੋਚ ਕੇ ਬੈਠੀ ਹੈ, ਉਹ ਕੋਈ ਇਦਾਂ ਦਾ ਹਥਿਆਰ ਨਹੀਂ ਰੱਖੇਗੀ ਜਿਹਦੇ ਨਾਲ ਚਾਂਸਸ ਘੱਟ ਹੋਣ।
ਹੂੰ ਹੂੰ ਠੀਕ ਹੈ। ਹੂੰ ਜਿਹਨੇ ਪਲਾਨ ਬਣਾ ਕੇ ਮਰਡਰ ਕਰਨਾ, ਤੁਹਾਡੇ ਕਹਿਣ ਦਾ ਮਤਲਬ ਉਹ ਕੋਈ ਇਹੋ ਜਿਹਾ ਹਥਿਆਰ ਨਹੀਂ ਰੱਖੂ ਵੀ ਜਿਹੜਾ ਵੱਜ ਜਿਹੜਾ ਵੱਜੇ ਜਾਂ ਨਾ ਵੱਜੇ।
ਪਲਾਨ, ਹਾਂ, ਮੂਹਰੇ ਤੋਂ ਗੋਲ ਹੋਊਗਾ, ਹਾਂ, ਔਰ ਉਹ ਵੀ ਕਿਚਨ ਨਾਈਫ, ਉਹ ਵੀ ਬਲੇਡ ਜਿਹੜਾ ਜ਼ੋਰ ਨਾਲ ਵੱਜੇ ਟੁੱਟ ਜਾਂਦਾ ਹੈਗਾ।
ਹਾਂ ਹਾਂ
ਤੇ ਉਹ ਜਿਹੜਾ ਬਲੇਡ ਹੈਗਾ ਕਿਚਨ ਨਾਈਫ ਦਾ, ਉਹਦੀ ਲੰਬਾਈ ਹੈਗੀ ਹੈ ਨੌਂ ਪੁਆਇੰਟ ਅੱਠ ਸੈਂਟੀਮੀਟਰ ਐਜ਼ ਪਰ ਪੁਲਿਸ ਦੀ ਸਟੋਰੀ, ਉਹਨਾਂ ਦੇ ਖਾਕੇ ਦੇ ਹਿਸਾਬ ਨਾਲ।
ਹੂੰ
ਜਦ ਕਿ ਡਾਕਟਰ ਕਹਿ ਰਹੇ ਨੇ ਕਿ ਜਿਹੜਾ ਜ਼ਖਮ ਹੈਗਾ ਉਹ ਦਸ ਪੁਆਇੰਟ ਛੇ ਸੈਂਟੀਮੀਟਰ ਹੈ, ਚਾਕੂ ਦੀ ਲੰਬਾਈ ਤੋਂ ਵੀ ਜ਼ਿਆਦਾ ਡੂੰਘਾ ਹੈਗਾ।
ਠੀਕ ਹੈ।
ਜੋ ਚੀਜ਼ ਇਸ ਨੂੰ, ਚਾਕੂ ਨੂੰ ਉਸ ਮਰਡਰ ਦੇ ਵੈਪਨ ਤੋਂ ਅਲੱਗ ਕਰ ਰਹੀ ਹੈ ਕਿ ਉਹ ਚੀਜ਼ ਨਹੀਂ ਹੈ।
ਹੂੰ ਠੀਕ ਹੈ। ਤੇ ਇੱਕ ਹੋਰ ਵੀ ਉਹਦੇ 'ਚ ਤੁਸੀਂ, ਜਦੋਂ ਮੈਂ ਉਹ ਖਬਰ ਪੜ੍ਹ ਰਿਹਾ ਸੀਗਾ, ਇੱਕ ਜ਼ਿਕਰ ਆਇਆ, ਉਹ ਵੀ ਗੱਲਬਾਤ ਹੋਈ ਸੀ ਵੀ ਜੇ ਕੋਈ ਬੇਟੀ ਆਪਦੇ ਪਿਓ ਨੂੰ, ਮੰਨ ਲਓ ਕੋਈ, ਠੀਕ ਹੈ, ਇੱਕ ਸਥਿਤੀ ਬਣ ਵੀ ਗਈ ਕਿਤੇ, ਹਨਾ, ਰੇਅਰ ਆਫ the rarest ਵੀ ਚੀਜ਼ਾਂ ਹੁੰਦੀਆਂ, ਜੇ ਸਥਿਤੀ ਬਣ ਵੀ ਗਈ ਤਾਂ ਇੱਕ ਬੇਟੀ ਇਹ ਨਹੀਂ ਹੋਊਗਾ ਫਿਰ ਜੋ ਇੰਨੇ ਹਰਖ 'ਚ ਹੈ ਉਹ ਇੱਕ ਵਾਰੀ ਹੀ ਵਾਰ ਕਰਕੇ ਹਟ ਜੂ, ਇਹ ਵੀ ਗੱਲ ਹੋਈ ਕੋਈ?
ਇਹ ਮੈਂ ਇਹ ਆਰਗੂ ਕੀਤਾ ਸੀਗਾ।
ਹਾਂ।
ਦੇਖੋ, ਬੇਟੀ ਬਾਪ ਵਾਲਾ ਰਿਸ਼ਤਾ ਤਾਂ ਹੈ ਹੀ, ਅਗਰ ਆਪਾਂ ਤੀਸਰੇ ਬੰਦੇ ਦਾ ਵੀ ਲਾਈਏ, ਜੇ ਕੋਈ ਮਰਡਰ ਕਰਨ ਜਾਏਗਾ ਬੰਦਾ ਤਾਂ ਸਿਰਫ ਇੰਜਰ ਕਰਕੇ ਨਹੀਂ ਛੱਡੇਗਾ।
ਹੂੰ ਹੂੰ ਹੂੰ
ਉਹ ਅਗਰ ਮਰਡਰ ਕਰਨ ਦਾ ਸੋਚ ਰਿਹਾ ਤਾਂ ਸਿਰਫ ਇੱਕ ਸਟੈਬ ਨਾਲ ਬੰਦੇ ਨੂੰ ਜ਼ਖਮੀ ਕਰਕੇ ਵਾਪਸ ਨਹੀਂ ਮੁੜੇਗਾ।
ਹੂੰ
ਜਦ ਮਰਡਰ ਕਰਨ ਦੀ ਨੀਅਤ ਹੈ ਤੇ ਉਹ ਵਾਈਟਲ ਆਰਗਨਸ ਤੇ ਛਾਤੀ ਦੇ ਅੰਦਰ ਅੰਦਰ ਰਿਪੀਟਡਲੀ ਮਰਡਰ ਕਰੇਗਾ ਜਦ ਤੱਕ ਕਿ ਬੰਦਾ ਡਿੱਗ ਨਹੀਂ ਜਾਂਦਾ ਜਾਂ ਬੇਹੋਸ਼ ਨਹੀਂ ਹੋ ਜਾਂਦਾ।
ਹੂੰ ਬਿਲਕੁਲ ਹੂੰ
ਔਰ ਉਸ ਤੋਂ ਇੰਸਟੈਂਟਲੀ ਬਾਅਦ ਪਰ ਗੋਦੀ 'ਚ ਫੜ ਕੇ ਖੂਨ ਰੋਕਣਾ, ਨਾਲ ਲੈ ਜਾਣਾ, ਇਹ ਨਾਲ ਦੇ ਜਿਹੜੇ ਵਾਕਿਆ ਨਾਲ ਚੱਲ ਰਹੇ ਨੇ ਉਹ ਸਾਫ਼ ਪ੍ਰੂਵ ਕਰ ਰਹੇ ਨੇ ਕਿ ਇਹਦੇ 'ਚ ਲੜਕੀ ਨੂੰ ਫਾਲਸਲੀ ਇੰਪਲੀਕੇਟ ਕੀਤਾ ਗਿਆ ਸੀਗਾ।
ਹੂੰ ਮੈਂ ਤੁਹਾਨੂੰ ਇਹ ਸਵਾਲ ਕਰੂੰਗਾ, ਇੱਕ ਤਾਂ ਇਹ ਦੱਸਿਓ ਵੀ ਕਿੰਨਾ ਟੋਟਲ ਟਾਈਮ ਇਸ ਲੜਕੀ ਨੇ ਜੇਲ੍ਹ ਦੇ ਵਿੱਚ ਬਿਤਾਇਆ, ਉਹਦਾ ਟਾਈਮ ਕਿੰਨਾ ਸੀ ਟੋਟਲ? ਕਿਉਂਕਿ
ਤਕਰੀਬਨ ਇਹਦੇ ਅਠਾਰਾਂ ਮਹੀਨੇ, ਅਠਾਰਾਂ ਦੋ ਸਾਲ ਦੋ ਮਹੀਨੇ ਇਸ ਬੱਚੇ ਨੇ ਜੇਲ੍ਹ ਦੇ ਵਿੱਚ ਕੱਟੇ ਆ।
ਜੀ ਹਾਂ।
ਔਰ ਇਹਦੀ ਕਿਸਮਤ ਹੈ ਕਿ ਦੋ ਸਾਲ ਦੋ ਮਹੀਨੇ, ਔਰ ਕਿਉਂਕਿ ਇਹ ਬੱਚਾ ਸੱਚਾ ਸੀਗਾ, ਪਾਕ ਪਵਿੱਤਰ ਸੀਗਾ, ਇਸ ਬੱਚੇ ਨੇ ਅਸ ਇਹਦੀ ਸ਼ਕਲ ਔਰ ਇਹਦਾ ਫਿਜ਼ੀਕਲ ਜਿਹੜੀ ਹਾਲਤ ਨੇ, ਜਾਂ ਜੇ ਕੋਈ ਅਸੀਂ ਕਹੀਏ ਕੋਈ ਲੜਾਈ ਝਗੜਾ ਹੱਥੋਂ ਪਾਈ, ਉਹਦੇ ਵਿੱਚ ਵੀ ਘੱਟੋ ਘੱਟ ਉਹਦੇ ਝਰੀਟਾਂ ਆਉਂਦੀਆਂ ਜਾਂ ਉਹ ਹੱਥ ਨਹੁੰ ਮਾਰੇ ਹੁੰਦੇ, ਕੱਪੜੇ ਫਟੇ ਹੁੰਦੇ, ਐਸਾ ਕੁਝ ਨਹੀਂ ਸੀਗਾ।
ਹੂੰ
ਔਰ ਫਿਰ ਲੱਕੀਲੀ ਦੋ ਸਾਲ ਦੋ ਮਹੀਨੇ ਕੱਟ ਕੇ ਦੋ ਜਨਵਰੀ ਦੋ ਹਜ਼ਾਰ ਛੱਬੀ ਨੂੰ, ਇਹਦੇ ਲਈ ਤਾਂ ਲੱਕੀ ਚਾਹੇ ਟੂ ਚੰਗਾ ਕਹਿ ਲਓ ਚਾਹੇ ਟੂ ਮਾੜਾ ਕਹਿ ਲਓ, ਪਰ ਇਹਨੂੰ ਦੋ ਸਾਲ ਦੋ ਮਹੀਨੇ ਬਾਅਦ ਦੋ ਤਰੀਕ ਨੂੰ ਜਿਹੜਾ ਅਦਾਲਤ ਤੋਂ ਬਰੀ ਕੀਤਾ ਗਿਆ।
ਹੂੰ ਹੂੰ ਹੂੰ
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜੀ ਕਿ ਟੋਟਲੀ ਇਹ ਫ੍ਰੀ ਆਫ ਕਾਸਟ ਕੇਸ ਕੀਤਾ ਗਿਆ, ਕਿਸੇ ਕਿਸਮ ਦੀ ਕਿਸੇ ਵੀ ਕਲਾਇੰਟ ਤੋਂ ਫੀਸ ਨਹੀਂ ਲਈ ਗਈ।
ਹੂੰ ਹੂੰ
ਬਾਕੀ ਰਹਿੰਦਾ ਕਈ ਵਾਰੀ ਹੁੰਦਾ ਕੋਈ ਕਿਸੇ ਨੂੰ ਕਲਾਇੰਟ ਨੂੰ ਸਾਮ ਦਾਮ ਦੰਡ ਭੇਦ ਕਿਸੇ ਵੀ ਨੀਤੀ ਦੇ ਨਾਲ ਸਮਝਾਇਆ ਸੁਲਝਾ, ਇੱਥੇ ਬਿਲਕੁਲ ਫੇਅਰ ਅਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਇਹ ਮੇਰੇ ਸੀਨੀਅਰ ਐਡਵੋਕੇਟ ਗੁਰਦੀਪ ਸਿੰਘ ਸੈਣੀ, ਮੈਂ ਇਹਨਾਂ ਨਾਲ ਅਸੀਂ ਐਸੋਸੀਏਟ ਇਕੱਠੇ ਹਾਂ।
ਹੂੰ ਹੂੰ
ਇੰਨੀ ਕੁ ਡੂੰਘਾਈ ਨਾਲ ਅਤੇ ਇੰਨੀਆਂ ਡੀਪ ਅਸੀਂ ਸਟੱਡੀ ਕੀਤੀ ਇਸ ਕੇਸ ਦੇ ਵਿੱਚ ਕਿ ਈਵਨ ਜਿਹੜੇ ਵੈਪਨ ਦੇ ਵਾਰ ਤਾਂ ਦੇਖੇ ਦੇਖੇ,
ਹੂੰ ਹੂੰ
ਉਸ ਬੱਚੇ ਦੇ ਜਿਹੜੀ ਫਿਜ਼ ਫਿਜ਼ੀਕ ਸੀਗੀ ਉਸ ਨੂੰ ਵੀ ਇਗਨੋਰ ਕੀਤਾ ਗਿਆ ਕਿ ਉਹ ਬੱਚਾ ਅੱਜ ਤੋਂ ਦੋ ਸਾਲ ਦੋ ਮਹੀਨੇ ਪਹਿਲਾਂ ਇੱਕ ਕੁਪੋਸ਼ਿਤ ਬੱਚਾ ਸੀ ਕਹਿ ਸਕਦੇ ਹਾਂ, ਮੈਲ ਨਿਊਟ੍ਰੀਸ਼ਨਡ।
ਮਤਲਬ ਮੈਂ ਮੈਂ ਮਤਲਬ ਥੋੜੀ ਜਿਹੀ ਘੱਟ ਟੈਕਨੀਕਲ ਦੇਖੋ ਹਨਾ, ਤੁਹਾਡੀ ਤਾਂ ਆਮ ਤੁਹਾਡੇ ਲਈ ਗੱਲ ਐ ਨਹੀਂ ਬੋਲੀ ਚ ਕਰਨਾ, ਮਤਲਬ ਉਹਦੀ ਸਰੀਰਕ ਸਮਰੱਥਾ ਵੀ ਦੇਖੀ ਤੁਸੀਂ ਕਿ ਉਹ ਬੱਚਾ ਕਮਜ਼ੋਰ ਹੈ, ਉਹ ਨਹੀਂ ਕਰ ਸਕਦਾ।
ਹਾਂ ਹਾਂ ਕਿ ਉਹ ਕਰ ਹੀ ਨਹੀਂ ਸਕਦਾ, ਉਹ ਕਰ ਹੀ ਨਹੀਂ ਸਕਦਾ, ਉਹ ਕੁਪੋਸ਼ਿਤ।
ਹੂੰ
ਮਤਲਬ ਆਪਾਂ ਇਹ ਨਹੀਂ ਕਹਿੰਦੇ ਹਰੇਕ ਮਾਂ ਬਾਪ ਆਪਣੇ ਬੱਚੇ ਨੂੰ ਚੰਗਾ ਖਾਣਾ ਪੀਣਾ ਦਿੰਦੇ ਆ, ਬਟ ਉਹ ਜਿਹੋ ਜਿਹੇ ਘਰ ਦੀ ਗਰੀਬੀ 'ਚ ਰਹਿ ਰਹੇ ਸੀਗੇ, ਉਹ ਸਿਰਫ ਚਾਲੀ ਰੁਪਏ ਜਾਂ ਤੀਹ ਰੁਪਏ ਦਾ ਇੱਕ ਆਟੋ ਕਰਕੇ ਆਪਣੀ ਬੜੈਲ ਜੇਲ੍ਹ 'ਚ ਆਪਣੀ ਬੇਟੀ ਦੀ ਮੁਲਾਕਾਤ ਲਈ ਵੀ ਉਹ ਨਹੀਂ ਸੋਚ ਪਾਉਂਦੇ ਸੀਗੇ ਕਿ ਇਹ ਅਸੀਂ ਮੁਲਾਕਾਤ ਕਰਾਂਗੇ ਤਾਂ ਸਾਡੇ ਚਾਲੀ ਰੁਪਏ ਦਾ ਖਰਚਾ ਕਿੱਦਾਂ ਹੋਏਗਾ।
ਹੂੰ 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 ਪਰ ਇਹ 'ਚ ਹੁਣ ਉਹ ਤਾਂ ਖੁਸ਼ਕਿਸਮਤ ਆ ਕਿ ਤੁਹਾਡੇ ਵਰਗੇ ਲੋਕ ਉਸ ਲੜਕੀ ਨੂੰ ਮਿਲੇ, ਪਰ ਉਹਦੇ ਦੋ ਸਾਲ ਤੁਹਾਡੀਆਂ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਦੋ ਸਾਲ ਦੋ ਮਹੀਨੇ ਉਹਦੀ ਜ਼ਿੰਦਗੀ ਚੋਂ, ਕਿੰਨਵੀਂ ਚ ਸੀ ਉਹ ਉਹ ਲੜਕੀ, ਕਿਹੜੀ ਕਲਾ ਪੜ੍ਹ ਰਹੀ ਸੀ ਉਦੋਂ?
ਮੈਟ੍ਰਿਕ ਸੀਗੀ,
ਉਹ ਦਸਵੀਂ ਕਰ ਚੁੱਕੀ ਸੀਗੀ
ਹਾਂਜੀ।
ਦਸਵੀਂ ਕਰ ਚੁੱਕੀ ਸੀ।
ਤੇ ਉਹ ਨਿੱਕਾ ਮੋਟਾ ਆਰਟ ਡਿਜ਼ਾਈਨ ਤੇ ਕੁਛ ਹੱਥਾਂ ਨਾਲ ਕੰਮ ਕਰਨ ਦੀ, ਉਹ ਜਿਵੇਂ ਕਹਿੰਦੇ ਆ ਕਿ ਡਰਾਇੰਗ ਕਰਨੀ, ਆਰਟਿਸਟਿਕ ਹੈਂਡ ਸੀਗਾ।
ਹਾਂ
ਸੋ ਈਵਨ ਇਹ ਵੀ ਗੱਲ ਹੈ ਕਿ ਆਰਟਿਸਟਿਕ ਹੈਂਡ ਦਾ ਕਲਾਕਾਰ ਬੰਦਾ ਉਹ ਕਦੀ ਇਹੋ ਜਿਹਾ ਕ੍ਰਾਈਮ ਨਹੀਂ ਕਰ ਸਕਦਾ। ਇਹ ਪੁਲਿਸ ਇੰਜਰੀ ਵੀ ਜੋ ਹੈਗੀ ਆ, ਜਿਸ ਤਰ੍ਹਾਂ ਨਾਰਮਲੀ ਤੁਸੀਂ ਦੇਖੋ ਕਿ ਅਸੀਂ ਖੁਦ ਜੈਂਟਸ ਹਾਂ, ਅਸੀਂ ਕਿਤੇ ਬਾਹਰ ਬੇਸ਼ੱਕ ਸਾਡਾ ਛੋਟਾ ਜਿਹਾ ਐਕਸੀਡੈਂਟ ਹੋ ਜੇ, ਭਾਵੇਂ ਮੇਜਰ ਹੋ ਜੇ, ਅਸੀਂ ਜੈਂਟਸ ਕਦੀ ਕੋਸ਼ਿਸ਼ ਨਹੀਂ ਕਰਦੇ ਕਿ ਘਰਦਿਆਂ ਨੂੰ ਦੱਸੀਏ ਕਿ ਮੇਰਾ ਐਕਸੀਡੈਂਟ ਹੋ ਗਿਆ।
ਹਾਂ
ਅਸੀਂ ਮੌਕੇ 'ਤੇ ਆਪਣੇ ਨੂੰ ਸੈਟਲ ਕਰਦੇ ਹਾਂ, ਫਿਰ ਘਰ ਜਾਂਦੇ ਹਾਂ, ਤਾਂ ਕਿ ਘਰ ਦੇ ਪੈਨਿਕ ਨਾ ਹੋਣ।
ਹੂੰ ਹੂੰ
ਇਹਦੇ ਇੱਕ ਰੀਜ਼ਨ ਇਹ ਮਾਈਟ ਵੀ ਉਹ ਕਿਤੇ ਆਂਦੇ ਕੋਈ ਸਾਈਕਲ ਜਾਂ ਕਿਸੇ ਚੀਜ਼ ਦੀ ਹਿੱਟ ਹੋਇਆ, ਇੰਜਰੀ ਇੱਕ ਹੈ, ਉਹਨੇ ਆ ਕੇ ਬੱਚਿਆਂ ਨੂੰ ਦੱਸਿਆ, ਕਿਉਂਕਿ ਉਸ ਤੋਂ ਬਾਅਦ ਉਹ ਆਪਣਾ ਅਨਕੌਂਸ਼ੀਅਸ ਹੋਣਾ ਸ਼ੁਰੂ ਹੋਇਆ ਜਾਂ ਜੋ ਵੀ ਹੈ, ਵੀ ਇੱਕ ਵਾਰ ਤੱਕ ਬੰਦਾ ਘਰੇ ਆ ਜਾਂਦਾ ਹੈਗਾ, ਆ ਗਿਆ ਉਹਨੇ।
ਹੂੰ ਹੂੰ
ਮੈਂ ਤੁਸੀਂ ਕਿਤੇ ਵੀ ਮਾੜਾ ਜਿਹਾ ਮੇਰਾ ਇਸ ਗੱਲ ਨੂੰ ਕਿਤੇ ਅਬਜ਼ਰਵ ਕਰੋ ਕਿ ਲੋਕੀ ਆਮ ਤੌਰ 'ਤੇ ਜੈਂਟਸ ਜਿਹੜੇ ਹੈਗੇ ਆ, ਉਹ ਆਪਣੇ ਘਰੇ ਪੈਨਿਕ ਨਹੀਂ ਹੋਣ ਦਿੰਦੇ। ਉਹ ਜਿਹੜੇ ਮਾਰਕੀਟ ਕੋਈ ਆਉਂਦੇ ਜਾਂਦੇ, ਕਿਤੇ ਛੋਟਾ ਮੋਟਾ ਐਕਸੀਡੈਂਟ ਹੈ, ਇੰਜਰੀ ਆਉਂਦੀ ਹੈ, ਉਹਨੂੰ ਇੱਕ ਵਾਰ ਲਾਈਟਲੀ ਲੈ ਕੇ ਉੱਥੋਂ ਨਿਕਲ ਕੇ ਆ ਕੇ ਆਪਣੇ ਘਰੇ ਆ ਕੇ ਆਪਣੀ ਫਰਦਰ ਫੋਲੋ ਅਪ ਕਰਦੇ ਆ।
ਹੂੰ ਫਿਰ ਦੱਸ ਦਿਓ। ਹੂੰ
ਆ ਉਹ ਮਾਈਟ ਵੀ ਉਹ ਬੰਦੇ ਨੇ ਬਾਹਰੋਂ ਕਿਤੇ ਡਰੰਕਰਡ ਕੰਡੀਸ਼ਨ 'ਚ ਕਿਸੇ ਚੀਜ਼ 'ਚ ਹਿੱਟ ਹੋਇਆ, ਜਾਂ ਕੋਈ ਮਾਰ ਕੇ ਦੌੜ ਗਿਆ, ਜਾਂ ਕਿਸ ਤਰੀਕੇ ਦੀ ਚੀਜ਼ ਵੱਜੀ ਹੈ।
ਹੂੰ
ਇਹਦੇ ਵਿੱਚ ਪਰਿਵਾਰ ਦੇ ਬੱਚੇ ਤਾਂ ਖੁਦ ਮਿਹਨਤ ਕਰਕੇ ਆਪਣੇ ਚੀਕਾਂ ਮਾਰ ਮਾਰ ਕੇ ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕਰਕੇ ਨਾਲ ਹਸਪੀਟਲ ਜਾ ਰਹੇ ਹੈ।
ਹੂੰ
ਲੋਕਲ ਆਰ ਐਮ ਪੀ doctor ਹੈਗਾ, ਉਹਦੇ ਕੋਲ ਗਏ ਹੈ, ਤੇ ਬਟ ਉਹ ਆਪਣੇ ਫਾਦਰ ਨੂੰ ਬਚਾ ਤਾਂ ਨਹੀਂ ਸਕੇ, ਬਟ ਜੋ ਇਹਦਾ ਜਸਟਿਸ ਸੀਗਾ, ਭਾਵੇਂ ਦੇਰ ਆਇਆ ਪਰ ਨਿਆਂ ਮਿਲਿਆ ਬੱਚੇ ਨੂੰ, ਬੱਚੇ ਨੂੰ ਨਿਆਂ ਮਿਲਿਆ, ਪਰਿਵਾਰ ਨੂੰ ਨਿਆਂ ਮਿਲਿਆ ਹੈਗਾ।
ਬਿਲਕੁਲ। ਹੂੰ ਪਰ ਫਿਰ ਵੀ ਦੋ ਸਾਲ ਦੋ ਮਹੀਨੇ ਉਹਦੀ ਜ਼ਿੰਦਗੀ ਚੋਂ ਐਂ ਕੱਢਣੇ, ਪਤਾ ਨਹੀਂ ਇਹ ਵੀ ਹੁੰਦਾ ਵੀ ਆਪਣਾ ਸਾਰਿਆਂ ਦਾ ਹੀ ਪ੍ਰੋਫੈਸ਼ਨ ਹੈ ਜਾਂ ਆਪਾਂ ਇਹੋ ਜਿਹੇ ਕੇਸ ਰੋਜ਼ ਦੇਖਦੇ ਹਾਂ, ਪਰ ਹਾਂਜੀ।
ਉਹਦੇ 'ਚ ਕੀ ਹੈ ਕਿ ਉਹਦੇ 'ਚ ਦੋ ਸਾਲ ਜੋ ਉਹਨੇ ਕੱਢੇ, ਉਹਦੇ 'ਚ ਉਹਦੇ ਵਿਚਾਰੀ ਦੀ ਗਰੀਬੀ ਰੇਖਾ ਦੇ ਥੱਲੇ ਵਾਲੇ ਪਰਿਵਾਰ ਹੋਣਾ ਇੱਕ ਮੁੱਖ ਕਾਰਨ ਸੀਗਾ।
ਹਾਂ ਹੂੰ ਹੂੰ
ਉਹਨਾਂ ਕੋਲ ਕੋਈ ਇੱਦਾਂ ਦੇ ਸਾਧਨ ਨਹੀਂ ਸੀ ਕਿ ਉਹ ਜ਼ਮਾਨਤ ਭਰ ਸਕਣ, ਨਾ ਉਹਨਾਂ ਦੇ ਲਈ ਗਰੀਬ ਲਈ ਕੋਈ ਖੜਾ ਵੀ ਨਹੀਂ ਹੁੰਦਾ, ਨਾ ਕੋਈ ਉਹਨਾਂ ਨੂੰ ਜ਼ਮਾਨਤ ਦੇਣ ਲਈ ਖੜਾ ਹੋ ਸਕਦਾ ਸੀਗਾ।
ਹੂੰ ਹੂੰ ਹੂੰ
ਉਹ ਤਾਂ ਵਿਚਾਰੇ ਪੈਰਵੀ ਕਰਨ ਲਈ ਵੀ ਕੋਰਟ ਜਾਂ ਜੇਲ੍ਹ 'ਚ ਨਹੀਂ ਜਾਂਦੇ ਸੀ ਕਦੇ ਮੁਲਾਕਾਤ ਲਈ।
ਠੀਕ ਹੈ।
ਤੇ ਕਿਸੇ ਨੇ ਉਹਦੀ ਜ਼ਮਾਨਤ ਲਾਈ ਵਾਸਤੇ ਨਾ ਕਿਹਾ, ਨਾ ਅਸੀਂ ਕਦੀ ਜ਼ਮਾਨਤ ਲਾਈ, ਅਸੀਂ ਸਿਰਫ ਕੇਸ ਲੜਿਆ, ਕਿਉਂਕਿ ਜ਼ਮਾਨਤੀ ਥਾ ਹੀ ਨਹੀਂ ਉਹਨਾਂ ਕੋਲ, ਇਸ ਕਰਕੇ ਉਹਦੀ ਕਦੀ ਜ਼ਮਾਨਤ ਲਗਾਈ ਹੀ ਨਹੀਂ ਗਈ।
ਠੀਕ ਹੈ। ਹੂੰ
ਤੇ ਪੁਲਿਸ ਨੇ ਜੋ ਆਪਣੀ ਇੱਕ ਸਟੋਰੀ ਬਣਾਈ, ਜੋ ਕਹਾਣੀ ਘੜੀ, ਜੋ ਆਪਣੀ ਕੁਝ ਪ੍ਰੂਵ ਕਰਨ ਦੀ ਆਪਣਾ ਪਹਿਲੇ ਹੀ ਸੌਖਾ ਕੰਮ ਸੋਚ ਲਿਆ ਕਿ ਇਹ ਲੜਕੀ ਨੂੰ ਫਸਾ ਦਿੰਦੇ ਆ ਤੇ ਐਦਾਂ ਐਦਾਂ ਦਾ ਇਹ ਕਹਾਣੀਆਂ ਘੜ ਲੈਂਦੇ ਆ।
ਹੂੰ ਹੂੰ
ਉਹ ਕਹਾਣੀਆਂ ਜੋ ਘੜੀਆਂ ਗਈਆਂ, ਉਹਨੂੰ ਤੋੜਨ ਲਈ, ਉਹਨਾਂ ਨੂੰ ਕਾਊਂਟਰ ਕਰਨ ਲਈ ਉਹ ਪਰਿਵਾਰ ਦਾ ਨਾ ਤਾਂ ਕੋਈ ਮੈਂਬਰ ਸਮਰਥ ਸੀਗਾ ਤੇ ਕੁੜੀ ਵੀ ਜੇਲ੍ਹ ਦੇ ਅੰਦਰ ਸੀਗੀ, ਉਹਦਾ ਵੀ ਸੰਪਰਕ ਨਹੀਂ ਸੀਗਾ ਕਿ ਕਿਸੇ ਮੀਡੀਆ ਨਾਲ ਗੱਲ ਹੋ ਸਕੇ ਜਾਂ ਕਿਸੇ ਪਬਲਿਕ ਨੂੰ ਦੱਸ ਸਕੇ।
ਹੂੰ ਹੂੰ
ਤਾਂ ਉਹ ਵਿਚਾਰਿਆਂ ਦੀ ਗੱਲ ਕਿਤੇ ਰੱਖਣ ਦਾ ਪਲੇਟਫਾਰਮ ਉਹਨਾਂ ਨੂੰ ਨਹੀਂ ਮਿਲਿਆ। ਇਹ ਵੀ ਕਾਰਨ ਰਿਹਾ ਕਿ ਉਹ ਇੰਨੀ ਦੇਰ ਬਾਅਦ ਨਿਆਂ ਮਿਲ ਸਕਿਆ।
ਹੂੰ ਇਹ ਤੇ ਇੱਕ ਇਹ ਕਿ ਇਹਨਾਂ ਦੇ ਇੱਕ ਗਵਾਹ ਸੀਗੇ ਇਸ ਕੇਸ ਦੇ ਵਿੱਚ, ਉਹ ਫਿਰ ਕਿਉਂ ਮਤਲਬ ਇਸ ਤਰ੍ਹਾਂ ਗਵਾਹੀ ਉਹ ਦਿੱਤੀ, ਪਹਿਲਾਂ ਉਹਨਾਂ ਨੇ ਦਿੱਤੀ ਤੇ ਬਾਅਦ ਚ ਉਹਨਾਂ ਨੇ ਚੇਂਜ ਵੀ ਕਰਿਆ ਉਸਨੂੰ?
ਉਹ ਪੁਲਿਸ ਵਾਲਿਆਂ ਦੀ ਕਹਿਣਾ ਹੈ ਕਿ ਉਹਨਾਂ ਨੇ ਇਸ ਦੇ ਕਹਿਣ ਤੇ ਗੁਲਾਬ ਸਿੰਘ ਦੇ ਕਹਿ ਕੋਲ ਮੰਨਿਆ ਹੈਗਾ।
ਹੂੰ।
ਲੇਕਿਨ ਅਗਰ ਆਪਾਂ ਉਸ ਚੀਜ਼ ਨੂੰ ਵੀ ਸੋਚੀਏ ਤੇ ਜਿਹੜੀ ਲੜਕੀ ਦਾ ਅਗਰ ਆਪਾਂ ਫੋਰ ਅ ਟਾਈਮ ਇੱਕ ਇਹ ਗੱਲ ਸੋਚ ਲਈਏ ਕਿ ਲੜਕੀ ਨੇ ਮਰਡਰ ਜੇ ਕੀਤਾ ਹੁੰਦਾ, ਜਦ ਕਿਸੇ ਨੂੰ ਪਤਾ ਹੀ ਨਹੀਂ ਹੈ ਫਿਰ ਉਹਦੇ ਕੋਲ ਜਾ ਕੇ ਕਿਉਂ ਕਹੇਗੀ ਕਿ ਅੰਕਲ ਜੀ ਮੈਨੂੰ ਬਚਾ ਲਓ, ਜਦ ਤੱਕ ਫੜੀ ਹੀ ਨਹੀਂ ਗਈ ਹੈ।
ਹੂੰ ਹੂੰ।
ਤੇ ਮੇਰੇ ਤੋਂ ਪਿਤਾ ਜੀ ਦਾ ਕਤਲ ਹੋ ਗਿਆ, ਮੈਨੂੰ ਬਚਾ ਲਓ।
ਹੂੰ।
ਇਹ ਸਟੋਰੀ ਪੁਲਿਸ ਨੇ ਬਾਅਦ ਵਿੱਚ ਉਹਨੂੰ ਇਨਵੋਲਵ ਕਰਨ ਲਈ ਬਣਾਈ ਸੀਗੀ ਤੇ ਗੁਲਾਬ ਸਿੰਘ ਨੇ ਕੋਰਟ 'ਚ ਆ ਕੇ ਕਿਹਾ ਕਿ ਇਹ ਗੱਲ ਤਾਂ ਕਦੀ ਹੋਈ ਨਹੀਂ।
ਹੂੰ। ਮੈਂ ਫਿਰ ਵੀ ਅਖੀਰ ਦੇ ਵਿੱਚ ਨਾ, ਕਿਉਂਕਿ ਬਸ ਆਖਰੀ ਸਾਡੇ ਦੋ ਮਿੰਟ ਹੀ ਰਹਿ ਗਏ, ਮੈਂ ਗੱਲ ਸਮਝਾ ਦਾਂ ਵੀ ਇੱਕ ਕਤਲ ਹੁੰਦਾ, ਕਤਲ ਵੀ ਨਹੀਂ ਕਹਿ ਸਕਦੇ, ਜਿਵੇਂ ਵਕੀਲ ਸਾਹਿਬ ਨੇ ਕਿਹਾ ਵੀ ਇੱਕ ਡੈਥ ਹੁੰਦੀ ਆ, ਉਹ ਹੋ ਸਕਦਾ ਬਾਹਰੋਂ ਕੋਈ, ਜਿਵੇਂ ਬਾਈ ਨੇ ਦੱਸਿਆ ਕਿ ਬਾਹਰੋਂ ਹੋ ਸਕਦਾ ਕੋਈ ਉਹਦਾ ਐਕਸੀਡੈਂਟ ਹੋਇਆ ਹੋਵੇ, ਮੈਟਰ ਆਫ ਇਨਵੈਸਟੀਗੇਸ਼ਨ ਆ, ਚਲੋ, ਪਰ ਉਹ ਹੁੰਦਾ। ਉਹ ਇੱਕ ਜਦੋਂ ਬੰਦਾ ਘਰੇ ਪਿਆ ਹੁੰਦਾ ਤਾਂ ਉਹਦੀ ਲੜਕੀ ਗਵਾਂਢੀ ਕੋਲ ਜਾਂਦੀ ਹੈ ਕਿ ਅੰਕਲ ਮੇਰੇ ਪਿਤਾ ਜੀ ਏਦਾਂ ਡਿੱਗੇ ਪਏ ਆ ਜਾਂ ਉਹਨਾਂ ਦਾ ਖੂਨ ਨਿਕਲ ਰਿਹਾ। ਹੁਣ ਬਾਅਦ ਦੇ ਵਿੱਚ ਉਸੇ ਹੀ ਲੜਕੀ ਨੂੰ ਦੋਸ਼ੀ ਮੰਨ ਕੇ ਕੇਸ ਚਲਾਇਆ ਜਾਂਦਾ ਤੇ ਉਹਦੇ ਦੋ ਸਾਲ ਦੋ ਮਹੀਨੇ ਜੇਲ੍ਹ ਚ ਲੱਗਦੇ ਆ। ਇਹਨਾਂ ਦੋਨੇ ਵਕੀਲ ਸਾਹਿਬਾਨਾਂ ਦੀ ਕੋਸ਼ਿਸ਼ 'ਚ ਆ ਉਹ ਸਫਲ ਹੁੰਦੀ ਹੈ ਤੇ ਉਹ ਲੜਕੀ ਅੱਜ ਬਾਹਰ ਆ ਜਾਂਦੀ ਹੈ। ਤੇ ਮੇਰਾ ਤੁਹਾਡੇ ਨਾਲ ਗੱਲ ਕਰਨ ਦਾ, ਇਹ ਸਟੋਰੀ ਨੂੰ ਦੋਨਾਂ ਐਡਵੋਕੇਟ ਸਾਹਿਬ ਨੂੰ ਇਨਵੋਲਵ ਕਰਨ ਦਾ ਇਹੀ ਮਕਸਦ ਸੀ ਵੀ ਯਾਰ ਬਹੁਤ ਵਾਰੀ ਹੁੰਦਾ ਅਸੀਂ ਵੀ ਮੀਡੀਆ ਵਾਲੇ ਖਬਰ ਲਾ ਦਿੰਦੇ ਆ, ਇਹ ਹੱਤਿਆ ਹੋ ਗਈ ਤੇ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਕਤਲ ਦੇ ਵਿੱਚ, ਤੇ ਇਸੇ ਆਧਾਰ ਤੇ ਹੀ ਸਾਰੇ ਆਪਦੀ ਰਾਏ ਆਪਦੇ ਦਿਮਾਗ 'ਚ ਘੜ ਲੈਂਦੇ ਆ। ਕੋਈ ਨਹੀਂ ਇੰਤਜ਼ਾਰ ਕਰਦਾ, ਨਾ ਅਸੀਂ ਕਰਦੇ ਹਾਂ ਨਾ ਤੁਸੀਂ ਕਰਦੇ ਹੋ, ਕਿ ਇਹ ਕੇਸ ਭਾਈ ਹਜੇ ਅਦਾਲਤ 'ਚ ਵੀ ਜਾਣਾ, ਉੱਥੇ ਦਲੀਲਾਂ ਦੇ ਹਿਸਾਬ ਨਾਲ ਪਰਖੇ ਜਾਣਾ, ਉੱਥੇ ਬਹੁਤ ਹੀ ਜਿਵੇਂ ਇਹਨਾਂ ਨੇ ਕਿਹਾ ਕਿ ਉਹ ਕੁੜੀ ਦੀ ਸਰੀਰਕ ਸਮਰੱਥਾ ਹੀ ਨਹੀਂ ਸੀ, ਉਹਦਾ ਮਾਨਸਿਕ ਕੀ ਮਾਨਸਿਕ ਪੱਧਰ ਕੀ ਸੀ, ਹਰ ਚੀਜ਼ ਵਾਚੀ ਜਾਣੀ ਸੀਗੀ, ਤਾਂ ਉੱਥੇ ਨਹੀਂ ਖੜਿਆ। ਪਰ ਮੈਂ ਫਿਰ ਤੁਹਾਨੂੰ thank you ਮੈਂ ਹੀ ਕਰਦਾ ਸਮਾਜ ਵੱਲੋਂ ਹੀ ਕਿ ਤੁਸੀਂ ਇੱਕ ਕੇਸ ਦੇ ਵਿੱਚ ਹਨਾ ਸ਼ਾਨਦਾਰ ਭੂਮਿਕਾ ਨਿਭਾਈ।
Thank you.
ਤੇ ਮੇਰਾ ਇਹੀ ਹੁੰਦਾ ਕਿ ਅਸੀਂ ਰਾਏ ਬਣਾਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਉਹਨੂੰ ਸਬਰ ਕਰ ਲਈਏ, ਸਾਡਾ ਵੀ ਇਹ ਰੋਲ ਆ ਤੇ ਤਾਂ ਹੀ ਇਹ ਗੱਲ ਅਸੀਂ ਕਰ ਰਹੇ ਹਾਂ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।